ਮੰਮੀ ਆ ਲੈ ਸਟੀਲ ਦੀ ਗਲਾਸੀ ਚ ਚਾਹ। ਮੈਂ ਤੁਹਾਨੂੰ ਤੇ ਸਿਦਕ ਨਹੀਂ ਆਇਆ ਹੋਣਾ ਕੱਪਾਂ ਜਿਹਾਂ ਚ।
ਚੰਗਾ ਸਟੀਲ ਦੀ। ਮੈਂ ਕਿਤੇ ਕੱਪ 'ਚ ਚਾਹ ਪੀਤੀ ਨੀ, ਮੈਨੂੰ ਸਟੀਲ ਦਾ ਗਲਾਸ ਚੰਗਾ ਲੱਗਦਾ, ਨਾਲੇ ਇਹ ਤੇ ਵਧੀਆ ਰਹਿੰਦਾ ਵਾ, ਨਾਲ ਚਾਹ ਵੀ ਥੋੜੀ ਜ਼ਿਆਦਾ ਪੈ ਜਾਂਦੀ ਆ, ਕੱਪ 'ਚ ਤਾਂ ਥੋੜੀ ਜਿਹੀ ਚਾਹ ਪੈਂਦੀ ਆ।
ਆਹੋ। ਉਹ ਫਿਰ ਮੰਮੀ ਨਹੀਂ ਕਹਿ ਦਿੰਦੇ ਨਾ, ਆਏ ਗਏ ਲਈ ਕੱਪ ਹੀ ਵਰਤਨੇ ਆ।
ਚੱਲ ਕੋਈ ਨੀ, ਸਰਦਾਰੀ ਤਾਂ ਪ੍ਰਾਹੁਣਾ, ਮੈਂ ਤੇ ਪੁਰਾਣੀ ਹੋ ਗਈ ਨਾਲੇ ਹੁਣ, ਹੈਨਾ?
ਆਹੋ।
ਤੇ ਪਤਾ ਮੈਂ ਕਿੱਡੀ ਸੋਹਣੀ ਲੱਗਣ ਡਈ ਆ, ਸਿਰ ਪੈਰ ਵਾਹਿਆ ਸੀ ਦਾ ਸਿਰ ਪੈਰ ਵਾਹ ਕੇ ਪੁੱਤ ਰੱਖਿਆ ਕਰ, ਐਵੇਂ ਟੁੱਟੀ ਟੁੱਟੀ ਨਾ ਰਿਹਾ ਕਰ।
ਕੀ ਕਰਾਂ ਮੰਮੀ, ਕੰਮ ਹੀ ਨਹੀਂ ਮੁੱਕਦੇ ਤੇ ਜੇ ਕੰਮ ਮੁੱਕ ਜਾਂਦੇ ਆ ਤੇ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਵਾ। ਤੁਹਾਨੂੰ ਵੀ ਪਤਾ ਵਾ ਸ਼ਰਾਬੀ ਕਬਾਬੀ ਨਾਲ ਤੇ ਵੱਤੇ ਕਪੱਤੇ ਘਰਦਿਆਂ ਨਾਲ ਕਿਤੇ ਕੱਟਣੀ ਸੌਖੀ ਜਿਹੀ ਹੁੰਦੀ ਆ।
ਚੱਲ ਕੋਈ ਨੀ ਪੁੱਤ, ਟੈਨਸ਼ਨ ਨਾ ਤੂੰ ਲਿਆ ਕਰ, ਕੰਮ ਤੂੰ ਕਰਿਆ ਕਰ, ਜਿੰਨਾ ਤੇਰੇ ਕੋਲ ਕੰਮ ਹੁੰਦਾ ਨਾ, ਕੰਮ ਚ ਕਰਨਾ ਚੰਗਾ ਵਾ ਪੁੱਤ, ਕੋਈ ਆਂਦਾ ਨਹੀਂ ਆ। ਕੰਮ ਕਰਦੇ ਰਹੀਏ ਨਾ ਸੋਹਣੇ ਲੱਗੀਦਾ ਵਾ, ਨਾਲੇ ਆਪਣੇ ਘਰ ਦਾ ਹੀ ਕੰਮ ਕਰੀਦਾ, ਕਿਹੜਾ ਬਾਹਰ ਦਾ ਕੰਮ ਕਰਨਾ ਵਾ।
ਕੰਮ ਕਰਦੇ ਵੀ ਨਹੀਂ ਮੰਮੀ ਟਿਕਣ ਦਿੰਦੇ। ਹਜੇ ਮੈਂ ਝਾੜੂ ਲਾਉਣ ਦੀ ਹੁੰਨੀ ਆ ਤੇ ਪਿੱਛੋਂ ਉਹਨਾਂ ਨੇ ਹੋਰ ਕੋਈ ਕੰਮ ਦੱਸੀ ਜਾਣਾ, ਮੈਨੂੰ ਤੌਲੀਆ ਤੱਕ ਬਾਥਰੂਮ 'ਚ ਫੜਾਉਣੇ ਪੈਂਦੇ ਆ। ਉਹ ਫਿਰ ਝਾੜੂ ਬਾਰ-ਬਾਰ ਉੱਥੇ ਹੀ ਰੱਖਣਾ ਵਾ ਤੇ ਫਿਰ ਕਹਿ ਦਿੰਦੇ ਆ ਜਿੱਲੀ ਆ। ਫਿਰ ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਤੇ ਸਮਝ ਨਹੀਂ ਆਉਂਦੀ।
ਉਹ ਥੋੜਾ ਛੇਤੀ ਉੱਠ ਜਿਆ ਕਰ, ਜਿਹੜੇ ਉਹਨਾਂ ਦੇ ਸੁੱਤਿਆਂ ਸੁੱਤਿਆਂ ਉੱਠ ਕੇ ਨਾ ਸਾਰਾ ਕੰਮ ਕਰ ਲਿਆ, ਝਾੜੂ ਝੂੜੂ ਕੱਢ ਲਿਆ ਕਰ, ਤੇ ਤੌਲੀਆ ਪੁੱਤ ਤੇਰਾ ਹੀ ਫਰਜ਼ ਵਾ ਫੜਾਉਣ ਦਾ, ਨਾਲੇ ਕੱਪੜਾ ਲੀੜਾ ਤੂੰ ਹੀ ਦੇਣਾ ਵਾ, ਨਾਲੇ ਕਿਹੜਾ ਕੋਈ ਹੋਰ ਹੈਗਾ ਵਾ ਜਿਹਨੇ ਫੜਾਉਣਾ ਵਾ। ਕੋਈ ਗੱਲ ਨੀ ਪੁੱਤ, ਸੋਹਣੇ ਲੱਗੀਦਾ ਕੰਮ ਕਰਦੇ ਆ।
ਮੰਮੀ ਜਿੰਨਾ ਚਿਰ ਤੱਕ ਚਾਦਰਾਂ ਨਹੀਂ ਝਾੜਨੀਆਂ ਓਨਾ ਚਿਰ ਝਾੜੂ ਨੂੰ ਲਾ ਕੇ ਕੀ ਕਰਨਾ?
ਚੱਲ ਕੋਈ ਗੱਲ ਨੀ,
ਉੱਠਣਗੇ ਚਾਦਰਾਂ ਝਾੜਨਗੀਆਂ ਤੇ ਫੇਰ ਹੀ ਆ।
ਚੱਲ ਉੱਤੋਂ ਤੋਂ ਮੋਟਾ ਮੋਟਾ ਜਿਹੜਾ ਕੂੜਾ ਨਿਕਲ ਜਾਂਦਾ, ਮੁੜ ਕੇ ਬਾਅਦ ਚ ਬਰੀਕ ਜਿਹੜਾ ਚਾਦਰਾਂ ਚੂਦਰਾਂ ਦਾ ਮੁੜ ਕੇ ਮਾਰ ਲਿਆ ਹਨਾ, ਨਾਲ ਜਿਹੜਾ ਬੁਰਾ ਲੱਗਦਾ ਉਹ ਨਿਕਲ ਜਾਂਦਾ ਵਾ।
ਜਿੰਨਾ ਮੰਮੀ ਹੁੰਦਾ ਨਾ ਮੈਂ ਕੋਸ਼ਿਸ਼ ਤੇ ਕਰਦੀ ਆ ਵੀ ਕਰੀ ਜਾਵਾਂ ਕਰੀ ਜਾਵਾਂ, ਪਰ ਪਤਾ ਨਹੀਂ ਕਿਉਂ ਧੀਆਂ ਦੇ ਕਰਮਾਂ ਦੇ ਵਿੱਚ ਨਾ ਸਿਫਤਾਂ ਨਹੀਂ ਲਿਖੀਆਂ ਹੁੰਦੀਆਂ।
ਚੱਲ ਕੋਈ ਨੀ, ਪਤਾ ਕੀ ਗੱਲ, ਸਿਫਤਾਂ ਵੀ ਲਿਖੀਆਂ ਪੁੱਤ, ਸਾਰਾ ਕੁਛ ਲਿਖਿਆ, ਨਾਲੇ ਧੀਆਂ ਦੇ ਕਰਮਾਂ 'ਚ ਨਾ ਜ਼ਿਆਦਾ ਰੱਬ ਨੇ ਕੰਮ ਹੀ ਲਿਖ ਸੁੜਿਆ ਵਾ, ਸਹੁਰੇ ਘਰ ਵੀ ਕਰੋ ਤੇ ਪੇਕੇ ਘਰ ਵੀ ਕਰੋ, ਤੇ ਸੋਭਾ ਚਲੋ ਮਿਲਦੀ ਪੁੱਤ, ਕੰਮ ਕਰਦੇ ਹੀ ਸੋਭਾ ਮਿਲਦੀ ਆ। ਚਲੋ ਇਹ ਨਾ ਸੋਭਾ ਤੇਰੀ ਕਰਨਗੇ, ਆਂਢ ਗੁਆਂਢ ਵੇਖੂ, ਉਹ ਤਾਂ ਤੇਰੀ ਸੋਭਾ ਕਰੂ ਕਿ ਮਨਪ੍ਰੀਤ ਇੰਨਾ ਕੰਮ ਕਰਦਾ ਹੀ ਆ।
ਮੰਮੀ ਨਾਲੇ ਇੱਕ ਗੱਲ ਤੁਸੀਂ ਕਹਿੰਦੇ ਹੁੰਦੇ ਸੀਗੇ ਨਾ, ਜਦੋਂ ਮੈਂ ਪੜ੍ਹਦੀ ਸੀ ਮੈਂ ਕਹਿਣਾ ਮੰਮੀ ਇੱਥੇ ਘੁੰਮ ਆਵਾਂ ਉੱਥੇ ਚੱਲ ਚੱਲ ਜਾ, ਕਿੰਨੀਆਂ ਤੁਹਾਡੀਆਂ ਪੁੱਛ, ਤੁਹਾਨੂੰ ਪੁੱਛਣਾ, ਵੀਰ ਨੂੰ ਪੁੱਛਣਾ, ਡੈਡੀ ਨੂੰ ਪੁੱਛਣਾ, ਤੇ ਤੁਸੀਂ ਸਾਰਿਆਂ ਨੇ ਇੱਕੋ ਹੀ ਗੱਲ ਕਹਿਣੀ, ਕੋਈ ਗੱਲ ਨੀ ਸਹੁਰੇ ਜਾ ਕੇ ਘੁੰਮੀ। ਹੁਣ ਵੇਖ ਲਾ ਘੁਮਾਉਣ ਡੇ ਈ ਓ ਮੈਨੂੰ।
ਚੱਲ ਕੋਈ ਨੀ ਪੁੱਤ, ਤੇਰੀ ਕਿਸਮਤ ਵਾ, ਨਾਲੇ ਕੀ ਆਗਿਆ ਕਰਤੀ ਪੁੱਤ ਨਾ ਉਹ ਹੀ ਚੰਗਾ ਵਾ। ਜੇ ਪੁੱਤ ਪੁੱਛ ਕੇ ਜਾਨੀ ਹੈ ਤਾਂ ਤੇਰੀ ਸੋਭਾ ਹੀ ਆ ਪੇਕੇ ਕਰਦੇ ਕਿ ਮਨਪ੍ਰੀਤ ਇੰਨੀ ਚੰਗੀ, ਘਰੋਂ ਬੂਹਿਓਂ ਪੈਰ ਨੀ ਗਾਂਹ ਪਛਾਹ ਪਾਉਂਦੀ ਸੀ, ਸਾਰੇ ਆਂਢ ਗੁਆਂਢ ਸਿਫਤਾਂ ਕਰਦੇ। ਤੇ ਪੁੱਤ ਤੇਰਾ ਡੈਡੀ ਵੀ ਤੇ ਇਹੋ ਹੀ ਆਂਦਾ ਵਾ, ਕਿੰਨਾ ਕੰਮ ਕਰਦੀ, ਤੇਰੇ ਵੀਰ ਵੀ ਕਰਦੇ, ਕਿੰਨਾ ਮਨਪ੍ਰੀਤ ਕੰਮ ਕਰਦੀ ਸੀ। ਤੇ ਹੁਣ ਜਦੋਂ ਮੈਨੂੰ ਕਰਨਾ ਪੈਂਦਾ, ਨਾਲ ਤੇਰੀ ਭਾਬੀ ਨੂੰ ਕਰਨਾ ਪੈਂਦਾ ਵਾ, ਤੇ ਆਪਾਂ ਕਹਿੰਦੇ ਕਿ ਮਨਪ੍ਰੀਤ ਸਾਡਾ ਅੱਧਾ ਕੰਮ ਕਰਦੀ ਸੀ।
ਉਹ ਤੇ ਹੈਗਾ ਵਾ, ਪਰ ਨਾ ਪਤਾ ਨਹੀਂ ਕਿਉਂ ਏਦਾਂ ਹੀ ਆ ਬਸ, ਨਾ ਧੀਆਂ ਨੂੰ ਪੇਕੇ ਖੁੱਲ ਮਿਲੀ ਤੇ ਨਾ ਹੀ ਸਹੁਰਿਆਂ ਨੂੰ ਪਸੰਦ ਆਉਂਦੀਆਂ ਵਾਂ।
ਚੱਲ ਪੁੱਤ ਹੁਣ ਟੱਬਰ ਹੀ ਟੱਬਰ ਹੀ ਇਹੋ ਜਿਹਾ ਵਾ, ਹੁਣ ਹੁਣ ਕੀ ਕਰੀਏ, ਤੇਰੀ ਕਿਸਮਤ ਵਾ।
ਬਸ ਏਦਾਂ ਹੀ ਜ਼ਿੰਦਗੀ ਲੰਘਣੀ ਆ।
ਹੁਣ ਲੋਕਾਂ ਦੀਆਂ ਕੁੜੀਆਂ ਵੀ ਐਸ਼ ਭੋਗਣ ਡਈਆਂ ਵਾ, ਕਿੰਨਾ ਕਿੰਨਾ ਕੰਮ ਕਰਦੇ। ਮੈਂ ਤੇ ਇਹੋ ਹੀ ਵੇਖਿਆ ਕਿ ਏਡਾ ਵੱਡਾ ਘਰ ਵਾ ਤੇ ਚੱਲ ਕੋਈ ਗੱਲ ਨੀ, ਇਹਨਾਂ ਦੇ ਕੀ ਹੋਊਗਾ ਸੁਭਾਅ, ਇਹਨਾਂ ਦਾ ਸੁਭਾਅ ਹੀ ਅਲੱਗ। ਨਾਲੇ ਮਨਜੋਤ ਚੰਗਾ ਹੁੰਦਾ ਨਾ, ਸ਼ਰਾਬ ਨਾ ਪੀਂਦਾ ਤੇ ਜਿੱਥੇ ਮਰਜ਼ੀ ਤੂੰ, ਕੋਈ ਗੱਲ ਨੀ, ਪੈਸੇ ਦੀ ਕੋਈ ਘਾਟ ਥੋੜੀ ਆ, ਕੋਈ ਚੀਜ਼ ਦੀ ਨੀ ਕੋਈ ਘਾਟ ਹੈਗੀ। ਨਾਲੇ ਮਹਾਰਾਜ ਨੇ ਤੈਨੂੰ ਸਾਰਾ ਕੁਝ ਦੇ ਦਿੱਤਾ ਵਾ ਹਨਾ, ਤੇ ਕੋਈ ਗੱਲ ਨੀ, ਤੈਨੂੰ ਕੋਈ ਪਿੱਛੇ ਵੱਲੋਂ ਵੀ ਨੀ ਤੈਨੂੰ ਰਹਿਣ ਦਿੱਤੀ।
ਹੂੰ।
ਜਿੰਨਾ ਤੂੰ ਦਾਜ ਮੰਗਿਆ, ਸਮਾਨ ਮੰਗਿਆ, ਤੈਨੂੰ ਮੂੰਹੋਂ ਮੰਗਿਆ ਦਿੱਤਾ ਨਾ।
ਸਾਰਾ ਕੁਛ ਹੈਗਾ ਵਾ, ਪਰ ਪਤਾ ਨਹੀਂ ਕਿਉਂ ਸੰਤੁਸ਼ਟੀ ਜਿਹੀ ਨਹੀਂ ਹੈਗੀ।
ਕੋਈ ਨੀ, ਮਹਾਰਾਜ ਕਰੀ ਅਰਦਾਸ ਕਰ, ਇਹਨੇ ਵੀ ਸ਼ਰਾਬ ਪੀਣੋਂ ਹਟ ਜਾਣਾ। ਵੇਖੀ ਤੂੰ ਇਸੇ ਮੂੰਹ ਨਾਲ ਆਖਣਾ, ਮੰਮੀ ਵਧੀਆ ਆ ਗਿਆ, ਹੁਣ ਵੇਲਾ ਸ਼ਰਾਬ ਪੀਣੋਂ ਹਟ ਗਿਆ ਮਨਜੋਤ। ਕੋਈ ਗੱਲ ਨੀ, ਸਹੀ ਹੈ ਸਹੀ ਹੈ, ਬੰਦਾ ਹਟ ਹੀ ਜਾਂਦਾ ਵਾ। ਅਜੇ ਗੁਰਵਰ ਨਿਆਣਾ ਵਾ ਨਾ, ਜਦੋਂ ਗੁਰਵਰ ਸਿਆਣਾ ਹੋ ਗਿਆ ਆਪੇ ਇਹਨੂੰ ਸਮਝ ਪੈ ਜਾਣਾ, ਜਦੋਂ ਬੱਚਿਆਂ ਦੀਆਂ ਪੜ੍ਹਾਈਆਂ ਕਰਾਉਣੀਆਂ ਪਈਆਂ।
ਮੰਨੇ, ਹੁਣ ਏਦਾਂ ਨਾ ਕਰ ਤੇ ਮੇਰੀ ਗੱਲ ਸੁਣ, ਘਰ ਜਾ ਕੇ ਤਾਂ ਏਦਾਂ ਨਾ ਕਰੀ, ਹੁਣ ਐ ਚੰਗੀ ਤਰ੍ਹਾਂ ਰਹੀਂ ਓਦਾਂ।
ਹੂੰ। ਤੇ ਮੈਂ ਠੀਕ ਹੀ ਆ, ਮੈਨੂੰ ਕੀ ਵਾ।
ਹੋਰ ਨਾ ਉਹਨਾਂ ਦਾ ਫਸਾਦ ਹਟਾਉਂਦੇ ਰਹਿੰਦੇ, ਅਸੀਂ ਆਪਣੇ ਘਰ ਹੀ ਪਾ ਕੇ ਬਹਿ ਜਾਈਏ। ਓਦਾਂ ਨਾ ਮੈਨੂੰ ਇਹ ਆ ਵੀ ਜੇ ਅਸੀਂ ਨਾ ਜਾਂਦੇ ਤੇ ਕੁੜੀ ਨੂੰ ਭਾਵੇਂ ਮਾਰ ਹੀ ਦਿੰਦਾ, ਫੇਰ ਅਸੀਂ ਕੀ ਲੱਭ ਲੈਣਾ?
ਤੇ ਮਾਤਾ ਦਿਖ ਨਹੀਂ ਰਿਹਾ ਸੀ, ਗੱਲ ਤੇ ਰੱਸਾ ਤੇ ਪਾਤਾ ਸੀ ਉਹਨੇ।
ਹੋਰ? ਹੋਰ ਮੈਨੂੰ ਤਾਂ ਬੜੀ ਟੈਨਸ਼ਨ ਜੀ ਹੋਈ, ਮੈਂ ਉਹਦੇ ਸਾਹਮਣੇ ਤਾਂ ਨਹੀਂ ਬਸ ਰਹੀ, ਪਰ ਇਹ ਵੀ ਮੈਨੂੰ ਦੁੱਖ ਬੜਾ ਲੱਗਾ ਵੀ ਜੇ ਕੁੜੀ ਦੇ ਨੇ ਜਾਣੀ ਸ਼ਰਾਬ ਪੀਤੀ ਤੇ ਕੱਸ ਦਿੰਦਾ ਰੱਸਾ, ਨਾ ਹੀ ਜਾਂਦੇ ਤੇ ਉਹਨੇ ਤਾਂ ਉੱਥੇ ਲੋਥ ਹੀ ਪਈ ਹੋਣੀ, ਉਹਨੇ ਤਾਂ ਕੋਈ ਬਚਣਾ ਹੀ ਨਹੀਂ ਵਿਚਾਰੇ ਨੇ।
ਉਹ ਹੈ ਭਾਈਆ ਹੀ ਨਹੀਂ ਤੇ ਜਿੱਦਾਂ ਉਹ ਹਾਲਾਤ ਸੀ, ਉਹ ਮੇਰਾ ਜੀ ਤਾਂ ਮਾਰਦਾ ਨੂੰ ਬੰਦਾ ਕੋਈ ਹੋਰ ਹੁੰਦਾ ਤੇ।
ਹੋਰ ਪੀਣ ਵਾਲਿਆਂ ਦਾ ਵੀ ਕੁਛ ਨਹੀਂ ਹਾਲ। ਜੇ ਮੈਂ ਤੈਨੂੰ ਕਿਹਾ ਸੀ ਨਾ, ਨਾ ਘਰ ਆਏ ਨੂੰ ਪਿਆਲ ਨਾ ਪਿਆਲ ਉਹਨੂੰ, ਉਹਦੀ ਸੇਵਾ ਕਰਦਾ ਕਰਦਾ ਤੂੰ ਤਾਂ ਆਪ ਹੌਲੀ ਹੌਲੀ ਗਿੱਝ ਗਿਆ।
ਉਦੋਂ ਉਹ ਫੁੱਫੜ ਹੀ ਨਹੀਂ ਮੰਨਦਾ, ਸੇਵਾ ਕਰੋ ਉਹਦੀ।
ਸੇਵਾ ਕਰੋ। ਹੁਣ ਫੁੱਫੜ ਵੇਖ ਲਾ ਨਾ ਜਦੋਂ ਤੇ ਬਣ
ਹੁਣ ਆਪ ਸੁਧਰ ਉਹ ਸੁਧਰ ਗਿਆ ਈ ਉਹ ਤੇ ਹੁਣ ਸਾਨੂੰ ਗੱਲਾਂ ਕਰਦਾ ਈ।
ਤੇ ਜਦੋਂ ਉੱਤੇ ਬਣ ਜਾਂਦੀ ਆ ਕੁੜੀ ਤੇ ਤਾਂ ਆਪ ਮੱਲੋ ਮੱਲੀ ਦੋਵੇਂ ਜਣੇ ਖਿਸਕ ਜਾਂਦੇ ਆ। ਮੈਨੂੰ ਤੇ ਇਹ ਵੀ ਇਹੋ ਹੀ ਮਰੀ ਭਾਲਦੇ ਆ ਵੀ ਖਸਮਾਂ ਨੂੰ ਖਾਵੇ ਮਰ ਜੇ ਤੇ ਚਲੋ ਗਲੋਂ ਲੱਥੇ ਤਾਂ ਆਪੇ ਪੈਲੀ ਬੰਨਾ ਉਹ ਗੱਲ ਸਾਡੇ ਨਾ ਹੋ ਜੂ, ਹੋਰ ਕੀ ਹੈ, ਇਹੋ ਕੁਛ ਹੀ ਆ। ਜਿੱਦਾਂ ਨਹੀਂ ਤੇ ਬੰਦਾ ਘਰ ਰਹਿੰਦਾ, ਕਦੀ ਕੋਈ ਬਾਤ ਉਲਟ ਸਾਡੇ ਨਾਲ ਲੜਦੇ ਆ, ਕੋਈ ਗੱਲ ਕਰਨ ਵਾਲੀ ਹੈਗੀ ਇਹਨਾਂ ਦੀ ਕੋਈ?
ਆਹੋ, ਉਦੋਂ ਕਹਿੰਦੇ ਇਹਨੂੰ ਸਾਂਭੇ ਸਾਂਭਿਆ ਕਰੋ, ਸਾਂਭਿਆ ਕਰੋ ਇਹਨੂੰ।
ਆਹ ਆ ਚੰਗੇ ਸਾਂਭਦੇ ਸਾਂਭਦੇ ਮੈਂ ਤਾਂ ਇਹ ਸੋਚਦੀ ਆ ਵੀ ਉਹ ਗੱਲ ਆਪਣੇ ਘਰ ਹੀ ਕਲੇਸ਼ ਪਾ ਕੇ ਤੇ ਅਸੀਂ ਬਹਿ ਗਏ। ਚੱਲ ਉਹ ਮਨਪ੍ਰੀਤ ਆਉਂਦੀ ਉਹ ਤੇ ਉਹਨੂੰ ਨਾ ਮਹਿਸੂਸ ਹੋਣ ਦੇਈ ਵੀ ਮੈਂ ਪੀਤੀ ਆ, ਚੰਗਾ?
This all right.
ਆਹੋ ਐ ਰਹੀ।
ਆ ਗਏ ਮੰਮੀ?
ਹਾਂ ਆ ਗਏ ਪੁੱਤ, ਆ ਗਏ।
ਮੰਮੀ, ਪੀਤੀ ਲੱਗਦੀ ਫੇਰ।
ਹੂੰ। ਨਹੀਂ ਪੀਤੀ ਤੇ ਨੀ ਗੀ, ਓਏ ਖਪਾਈ ਉੱਥੇ ਬੜਾ ਸੀ ਮਨਪ੍ਰੀਤ, ਉੱਥੇ ਤੇ ਕੁੜੀ ਦਾ ਗਲ ਘੁੱਟ ਦਿੱਤਾ, ਉਹਨੂੰ ਤਾਂ ਫਾਹ ਦੇਤਾ ਸੀ।
ਕਿਉਂ?
ਉਹ ਤਾਂ ਅਸੀਂ ਨਾ ਨਾ ਜਾਂਦੇ ਤੇ ਉਹਨੂੰ ਤਾਂ ਮਾਰ ਹੀ ਦੇਣੀ ਸੀ, ਮਰੀ ਸਮਝ ਲਾ ਸੀ।
ਸੱਚੀ?
ਹੋਰ ਪਰ ਚੰਗਾ ਕੀਤਾ ਧੀਏ, ਤੇਰਾ ਭਲਾ ਹੋਵੇ ਜਿਹੜਾ ਤੈਨੂੰ ਬਦੋ ਬਦੀ ਗੱਡੀ ਚ ਵਾੜ ਦਿੱਤਾ ਤੇ ਖੜਦਾ ਨਹੀਂ ਤੇ ਚੱਲ ਮੈਂ ਚੱਲ ਗਈ ਆ ਤੇ ਮੈਂ ਅੱਖੀਂ ਵੇਖ ਲਿਆ ਸਭ ਕੁਛ, ਨਹੀਂ ਤਾਂ ਹਾਲ ਬੜਾ ਮੰਦਾ ਸੀ ਉਹਦਾ।
ਹਾਂ। ਅੱਛਾ।
ਹੋਰ ਤੇ ਵੇਖ ਲੈ ਜੇ ਤੇਰੀ ਭੂਆ ਫੁੱਫੜੀ ਉਹ ਜਦੋਂ ਬੰਦੇ ਤੇ ਬਣੀ ਆ ਤਾਂ ਕੋਈ ਨਹੀਂ ਸਾਥ ਦਿੰਦਾ, ਤੇ ਉਹ ਘਰ ਹੀ ਹੈ ਨਹੀਂ, ਪਤਾ ਨੀ ਕਿੱਥੇ ਖਿਸਕ ਗਏ ਨਾ।
ਆਹੋ। ਹੈ ਨੀ।
ਉਹ ਤਾਂ ਮਗਰੋਂ ਆਏ ਬਾਅਦ ਚ, ਉਹ ਉਲਟ ਸਗੋਂ ਸਾਡੇ ਨਾਲ ਲੜਦੇ ਆ ਵੀ ਤੁਸੀਂ ਗਜਾਇਆ, ਤੁਸੀਂ ਇਹਨੂੰ ਸ਼ਰਾਬ ਪੀਣ ਗਏ, ਅੱਗੇ ਤਾਂ ਪੀਂਦਾ ਹੀ ਨਹੀਂ।
ਹਾਏ ਹਾਏ। ਅੱਛਾ।
ਦੱਸ ਕੀ ਇਹੋ ਜਿਹੇ ਬੰਦੇ ਦਾ ਕਰਾਂ ਤੇ ਕੀ ਨਾ ਕਰਾਂ।
ਓਦਾਂ ਮੰਮੀ ਏਦਾਂ ਕਹਿ ਤੇ ਦਈਦਾ ਵਾ ਕਿ ਇਹਨਾਂ ਦੀ ਸੇਵਾ ਕਰਨੀ ਆ ਹਨਾ, ਤੇ ਜੇ ਇਹਨਾਂ ਦੇ ਅੱਗੇ ਨਾ ਰੱਖੀ ਹੋਵੇ, ਥੋੜਾ ਬਹੁਤਾ ਕੰਟਰੋਲ ਹੀ ਹੋਵੇ। ਮੈਂ ਤਾਂ ਕਹਿੰਦੀ ਇਹ ਰਿਸ਼ਤਾ ਹੀ ਏਦਾਂ ਦਾ ਵਾ ਵੀ ਜਵਾਈ ਭਾਈ ਆ, ਸੇਵਾ ਕਰਨੀ ਆ, ਸੇਵਾ ਕਰਨੀ ਆ। ਪਹਿਲੇ ਦਿਨ ਤੋਂ ਹੀ ਪਤਾ ਹੁੰਦਾ ਵਾ ਕਿ ਜੇ ਸੇਵਾ ਕਰਨ ਲੱਗ ਗਏ ਅਸੀਂ ਤੇ ਕੱਲ ਨੂੰ ਸ਼ਰਾਬ ਗੰਦੀ ਹੋਣੀ ਆ। ਹੁਣ ਆਹ ਮਨਜੋਤ ਵੱਲ ਵੇਖੋ, ਮੈਂ ਸੋਚਿਆ ਹਰੇ ਵੀ ਉੱਥੇ ਬਹਿ ਕੇ ਦੋਵੇਂ ਪੀ ਕੇ ਆਏ ਆ, ਤੇ ਮੈਂ ਗੁੱਸੇ ਨਾਲ ਮੂੰਹ ਨੀ ਬਣਾਇਆ ਵੀ ਇਹਨੇ ਫੇਰ ਕਹਿਣਾ ਵਾ, ਤੇ ਮੈਂ ਹੱਸ ਕੇ ਮੱਥੇ ਲੱਗੀ ਆ।
ਨਹੀਂ ਅੱਗ ਲੱਗੇ, ਅੱਗ ਲੱਗੇ ਇਹੋ ਜਿਹੀ ਸੇਵਾ ਨੂੰ। ਨਾ ਨਾ, ਉਹਨੇ ਤੇ ਕਿਤੇ ਉਹ ਤੇ ਕਿਤੇ ਪੀ ਕੇ ਕਿਤੇ ਉਹ ਗੱਲ ਵੀ ਰੱਜ ਕੇ ਉਹਨੂੰ ਪਤਾ ਹੀ ਨਹੀਂ ਆਪਣੀ ਬੇਵਾਹ ਉਹਦੀ ਹੋਈ ਸੀ, ਉਹਨੂੰ ਪਤਾ ਹੀ ਨਹੀਂ ਵੀ ਕਿੱਥੇ ਪਿਆ ਕੀ ਬੋਲਣ ਡਿਆ।
ਤੇ ਇਹਨੇ ਕਿੱਥੋਂ ਪੀ ਲਈ ਮੰਮੀ?
ਇਹਨੇ ਜਦੋਂ ਇਹਨੇ ਵੇਖਿਆ ਗੁੱਸੇ ਦੇ ਵਿੱਚ ਇਹ ਤੇ ਉਹਨੂੰ ਮਾਰ ਲੱਗਾ ਤੇ ਬਾਲਾ ਮਾਰਨ ਲੱਗਾ ਤੇ ਸਿਰ 'ਚ, ਮੈਂ ਤਾਂ ਮਸੀ ਬਚਾਇਆ ਕੁੜੀ ਨੇ ਵੀ।
ਹਾਏ ਹਾਏ, ਤਾਂ ਹੀ ਮੰਮੀ ਤੈਨੂੰ ਮੈਂ ਘੱਲਿਆ ਸੀ ਹਨਾ।
ਕੁੜੀ ਨੇ ਫੇਰ ਹੱਥ ਜੋੜੇ ਵੀ ਨਾ ਨਾ ਮਾਰ ਨਾ ਦਿਓ, ਮਾਰ ਨਾ ਦਿਓ। ਸਗੋਂ ਮੈਂ ਉਲਟ ਕੁੜੀ ਨੂੰ ਗੁੱਸੇ ਹੋਈ ਬੋਲੀ, ਹਵਾ ਤਵਾ ਬੋਲੀ ਆ ਵੀ ਤੂੰ ਇਹਨੂੰ ਉਹ ਗੱਲ ਪਿਆਰ ਨਾਲ ਸਮਝਾਇਆ ਕਰ।
ਹੂੰ।
ਤੇ ਜੇ ਮੈਂ ਆਖਾਂ ਤੇ ਫਿਰ ਮਨਪ੍ਰੀਤ ਉਹ ਵੀ ਤੇ ਦੁਖੀ ਤਾਂ ਹੀ ਸੜੀ ਘਰ ਆਣ ਕੇ ਬੋਲਦੀ ਇੱਥੇ, ਪਰ ਪੀਣ ਵਾਲਿਆਂ ਦਾ ਕੁਛ ਨੀ ਉਹ ਹਾਲ ਹੈਗਾ।
ਸਹੀ ਗੱਲ ਆ।
ਜੇ ਉਹਨੂੰ ਵੇਖਿਆ ਉਹਨੂੰ ਅੰਦਰ ਸੁੱਟਿਆ, ਉਹ ਘੜੀ ਕੁ ਸੁੱਤਾ ਮਰਿਆ ਤੇ ਇਹਨੇ ਪੀ ਕੇ ਤੇ ਆ ਗਿਆ। ਫੇਰ ਲੱਗ ਪਿਆ ਭੂਆ ਨਾਲ ਬੋਲਣ, ਉੱਚੀ ਉੱਚੀ ਬੋਲੀ ਜਾਵੇ।
ਹੂੰ।
ਮੈਂ ਤਾਂ ਸੱਚੀ ਪੁੱਛਿਆ ਤਮਾਸ਼ਾ ਤੇ ਇਹਨਾਂ ਨੇ ਆਹ ਲਾਇਆ, ਕੋਈ ਗੱਲ ਕਰਨ ਵਾਲੀ। ਮੈਂ ਤੇ ਇਹਨੂੰ ਮਹਾਂ ਧੱਕ ਵੱਕ ਕੇ ਤੇ ਘਰ ਲੈ ਕੇ ਆਈ। ਹੁਣ
ਮੰਮੀ ਉਹਦਾ ਨਾ ਬੰਦਾ ਤੇ ਕੋਈ ਨੀ ਮਾੜਾ ਆ, ਜਦੋਂ ਅੰਦਰ ਚਲ ਜਾਂਦੀ ਆ ਨਾ, ਇਹ ਪਤਾ ਨੀ ਦਿਮਾਗ ਨੂੰ ਕੀ ਕੀੜੇ ਚਾੜਦੀ ਆ ਇਹਨਾਂ ਦੇ ਪੁੱਠੇ ਵੀ ਪੁੱਠੇ ਪਾਸੇ ਨੂੰ ਹੀ ਚੱਲਦੇ ਆ, ਲੜਾਈ ਵੱਲ ਹੀ ਇਹਨਾਂ ਨੇ ਹੋਣਾ ਹੁੰਦਾ ਵਾ।
ਬਹੁਤ ਔਖਾ। ਪਰ ਉਹਦਾ ਤਾਂ
ਕਦੀ ਵੇਖਿਆ ਵਾ ਵੀ ਸ਼ਰਾਬੀ ਬੰਦਾ ਜਿਹੜਾ ਵਾ ਉਹ ਪਿਆਰ ਮੁਹੱਬਤ ਦੀ ਗੱਲ ਕਰੂਗਾ? ਨਾ, ਜਿੱਥੇ ਬਹਿ ਗਏ ਉੱਥੇ ਇਹਨਾਂ ਨੇ ਲੜਾਈ ਪਾਉਣੀ, ਲੜਾਈ ਪਾਉਣੀ।
ਪਤਾ ਨਹੀਂ ਹੁਣ ਉਹਦਾ ਕੀ ਹਿਸਾਬ ਕਿਤਾਬ, ਉੱਠ ਕੇ ਕਿੱਦਾਂ ਬੋਲਦਾ, ਕ- ਕਿੱਦਾਂ ਵਾ, ਠੀਕ ਹੋ ਗਿਆ ਵਾ, ਇਹ ਤਾਂ ਹੁਣ ਮਾਲਕ ਹੀ ਜਾਣਦਾ, ਜਾਂ ਕਿਤੇ ਫੋਨ ਫਾਨ ਕਰੂਗੀ ਤੇ ਦੱਸੂਗੀ, ਨਹੀਂ ਤੇ ਹੁਣ ਰੱਬ ਹੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਹੁਣ ਪੀ ਕੇ ਆ ਗਿਆ, ਇਹਨੂੰ ਹੁਣ ਤੂੰ ਨਾ ਕੋਈ ਗੱਲਬਾਤ ਕਰੀ ਚੰਗਾ, ਤੂੰ ਮੇਰੀ ਧੀ ਨਾ ਚੁੱਪ ਕੀਤਾ ਰਹੀ, ਸੜਿਆ ਬੜਾ।
ਨਹੀਂ ਕਰਦੀ, ਅੰਦਰ ਮੰਮੀ ਵੀ ਆਏ ਸੀਗੇ।
ਮੰਮੀ ਆਈ ਆ?
ਆਹੋ, ਤੇ ਮੈਂ ਕਹਿੰਦੀ ਵੀ ਚੱਲ ਰੈਬਰ ਭਰ ਲਿਆਉਣੀ ਆ ਬੰਬੀ ਚਲਾ ਕੇ, ਤੇ ਜਾਓ ਫਿਰ ਤੁਸੀਂ ਮਿਲ ਲਓ, ਤੇ ਮੈਂ ਆ ਗਈ ਭਰ ਕੇ।
ਅੱਛਾ ਚੱਲ ਠੀਕ, ਚੱਲ ਠੀਕ, ਮੈਂ ਮਿਲ ਲੈਂਦੀ, ਛੇਤੀ ਆ ਜੀ।
ਉੱਠ।
ਹਾਂ, ਕੌਣ ਲਾਗੇ ਬੈਠਾ? ਇਦਾਂ ਲੱਗਦਾ ਲੱਗਦਾ ਸੱਸ ਬੈਠੀ ਹੁੰਦੀ।
ਭਰਾਵਾ, ਮੈਂ ਤੇਰੀ ਸੱਸ ਹੀ ਆ, ਤੈਨੂੰ ਕੀ ਲੱਗਣ ਡਿਆ? ਕਿਉਂ ਅੱਖਾਂ ਮੀਟੀਆਂ, ਅੱਖਾਂ ਖੋਲ, ਕੀ ਹੋ ਗਿਆ ਤੈਨੂੰ?
ਮੰਮੀ, ਤੂੰ ਕਿੱਥੋਂ ਪ੍ਰਗਟ ਹੋ ਗਈ ਆ?
ਲੈ ਦੱਸ, ਮੈਂ ਆ ਨਹੀਂ ਸਕਦੀ? ਮੇਰੇ ਪੁੱਤ ਦਾ ਤੇ ਮੇਰੀ ਧੀ ਦਾ ਘਰ ਵਾ, ਹੈ? ਤੂੰ ਕਿੱਥੋਂ ਆਇਆ ਵਾ?
ਆ ਤੇ ਮੈਂ ਉੱਥੇ ਗਿਆ ਸੀ, ਭੈਣ ਕੋ ਗਿਆ ਸੀ, ਪਰ ਤੁਸੀਂ ਨਾ ਫੋਨ ਨਾ ਕੋਈ ਗੱਲਬਾਤ, ਨਾ ਮਨਪ੍ਰੀਤ ਨੇ ਦੱਸਿਆ ਬਾਹਰ ਕਿ ਮੰਮੀ ਆਈ ਆ।
ਹੂੰ। ਤੇਰੀ ਹਾਲਤ ਹੀ ਨੀ ਪੁੱਤ ਦੱਸਣ ਵਾਲੀ, ਤੇ ਤੈਨੂੰ ਕੀ ਦੱਸੇ, ਤੂੰ ਤਾਂ ਪੂਰਾ ਟੁੰਨ ਹੋ ਕੇ ਆਇਆ ਵਾ। ਤੇ ਪੁੱਤ ਤੈਨੂੰ ਮੈਂ ਸਮਝਾਇਆ ਕਿੰਨੀ ਵਾਰ, ਨਾ ਆਹ ਕੰਮ ਕਰਿਆ ਕਰ।
ਕਿੱਥੋਂ ਮੰਮੀ ਪੀਤੀ ਆ, ਉਹ ਥੱਕ ਗਿਆ ਸਰੀਰ, ਉਦਾਂ ਹੀ ਲੱਗਣ ਡਿਆ ਵਾ।
ਆਹ ਤੇਰੇ ਕੋਲ ਤਾਂ ਗੰਢੇ ਗਡਾਏ ਆ ਜਿਹੜਾ ਤੇਰਾ ਥੱਕ ਗਿਆ ਸਰੀਰ, ਆਉਂਦਾ ਆਉਂਦਾ ਹੀ ਥੱਕ ਗਿਆ ਵਾ।
ਮੰਮੀ, ਉੱਥੇ ਬਹੁਤ ਕਪੱਤ ਹੋਇਆ ਤਾਂ ਕਰਕੇ।
ਆਹ ਕੀ ਚੰਦ ਚੜਾਇਆ ਵਾ, ਕਿਹਦੇ ਨਾਲ ਕਪੱਤ ਕਰ ਆਇਆ ਵਾ?
ਉਹ ਦੱਸਦੇ ਆ ਉਹ ਕਿੱਥੇ ਹੋ ਗਈ ਆ।
ਕੌਣ?
ਕੁੜੀ ਤੇਰੀ।
ਕੁੜੀ ਮੇਰੀ ਵੀ ਇੱਥੇ ਹੀ ਆ।
ਅੱਗੇ ਦੇ ਬਾਹਰ ਫਿਰਦੀ।
ਚੱਲ ਫੇਰ ਕੀ, ਆਪਣੇ ਘਰ ਹੀ ਆ ਉਹ, ਕਿਹੜੀ ਬਗਾਨੇ ਥਾਂ ਤੇ ਗਈ ਆ।
ਚੱਲ ਪਾਣੀ ਪੂਣੀ ਤੇ ਲਿਆ।
ਮਨਪ੍ਰੀਤ, ਪਾਣੀ ਦੇ। ਹੋਰ ਤੂੰ ਠੀਕ ਵਾ ਨਾ?
ਮੈਂ ਕਿਹੜਾ ਹਸਪੀਟਲੋਂ ਆਇਆ ਵਾਂ। ਮੰਮੀ, ਤੂੰ ਹੀ ਲਿਆ ਦੇ ਪਾਣੀ।
ਚੱਲ ਮੈਂ ਹੀ ਲਿਆ ਦਿੰਦੀ ਆ। ਤੇ ਆਹ ਕੰਮ ਨਾ ਕਰਿਆ ਕਰ, ਨਾ ਕਰਿਆ ਕਰ, ਸੁਧਰ ਜਾ, ਆਖੇ ਲੱਗ ਜਾ ਕਿਤੇ ਮਾਂ ਦੇ ਹੀ ਆਖੇ ਲੱਗ ਜਾ, ਹੋਰ ਕਿਸੇ ਦੇ ਨਹੀਂ ਲੱਗਣਾ ਤੇ।
ਉਹ ਲੱਗ ਨਾ ਦੇ ਮਾਤਾ, ਜਾ ਪਾਣੀ ਲਿਆ।
ਤੇਰੇ ਵਾਰੀ ਵੀ ਹੱਦ ਹੀ ਹੋ ਗਈ ਹੈ ਮਨਜੋਤ।
ਜਿਹੜਾ ਨਹੀਂ ਕੋਈ ਉਹ ਸਿਆਣਾ ਹੀ ਬਣਦਾ ਵਾ, ਕ ਪੀਆ ਨਾ ਕਰ, ਪੀਆ ਨਾ ਕਰ, ਤੇ ਜਿਹੜੀ ਆਪ ਹੀ ਲੁੱਤ ਰੋਜ਼ ਦੀ ਲੰਮੀ ਚਲਾਉਂਦੀਆਂ ਵਾ।
ਬਹਿ ਜਾ ਹੁਣ, ਆਰਾਮ ਨਾਲ ਰਹੀਂ।
ਆਹੋ।
ਮਨਪ੍ਰੀਤ ਨੇ ਦੱਸਿਆ ਵੀ ਤੇਰੀ ਸੱਸ ਆਈ ਆ।
ਮਿਲ ਲਿਆ ਮੈਂ ਉਹਨੂੰ, ਆਹ ਰਸੋਈ ਚ ਘੱਲਿਆ ਪਾਣੀ ਲੈਣ।
ਲੈ, ਉਹ ਪਹਿਲਾਂ ਹੀ ਉਹ ਗੱਲ ਕੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਠੀਕ ਹੈ, ਲੈ ਪੁੱਤ ਪਾਣੀ।
ਚਲ ਆ ਜਾਓ ਭੈਣ ਜੀ, ਅੰਦਰ ਦੇ।
ਡਰਾਵੇ ਕਿੱਦਾਂ ਪਾਉਂਦੇ ਜਿੱਦਾਂ ਮੈਂ ਤੇ ਅਫਸਰ ਲੱਗੀ ਆ। ਆਪਣੇ ਘਰ ਮੈਂ ਬੈਠਾ ਵਾਂ, ਖਾਣਾ ਪੀਣਾ ਮੈਂ ਆਪਣਾ ਵਾਂ, ਡਰਾਵੇ ਸੱਸ ਦੇ ਜਿੱਦਾਂ ਜੱਗੂ ਭਗਵਾਨਪੁਰੀਆ ਹੁੰਦਾ।
ਭੈਣ ਜੀ, ਬਲਜੀਤ ਠੀਕ ਹੀ, ਪ੍ਰਾਹੁਣਾ ਠੀਕ ਹੀ ਸਾਰੇ?
ਠੀਕ ਕਿੱਥੇ ਸੀ ਭੈਣ ਜੀ ਬਲਜੀਤ, ਏਦਾਂ ਹੀ ਸ਼ਰਾਬ ਪੀ ਕੇ ਲੜਾਈ ਝਗੜਾ ਜਿਹਾ ਉੱਥੇ ਵੀ ਪਿਆ ਸੀ ਤੇ ਤਾਂ ਹੀ ਗਏ।
ਕਾਹਦਾ ਲੜਾਈ ਝਗੜਾ ਪੈ ਗਿਆ?
ਆਹੀ ਭੈਣ ਜੀ, ਜਦੋਂ ਸ਼ਰਾਬਾਂ ਪੀਣ ਤੇ ਫਿਰ ਲੜਾਈਆਂ ਹੀ ਹੁੰਦੀਆਂ, ਸ਼ਰਾਬਾਂ ਤਾਂ ਕਰਦੀਆਂ ਖਰਾਬਾਂ, ਉਹ ਗੱਲ ਹੀ ਆ।
ਇਹੋ ਘਰਾਂ ਦੇ ਬੇੜੇ ਗਰਕ ਕਰ ਦਿੰਦੇ ਨਸ਼ੇ ਪੱਤੇ ਹੀ ਹਨਾ।
ਹੋਰ ਧੀਆਂ
ਨਿਆਣੇ ਕਿੱਡੇ ਸੋਹਣੇ ਹੁੰਦੇ ਤੇ ਫਿਰ ਨਸ਼ਿਆਂ ਨੇ ਕਿੱਦਾਂ ਕਰ ਦਿੰਦੇ ਆ।
ਭੈਣ ਜੀ, ਧੀਆਂ ਦੇ ਦੁੱਖ ਬੁਰੇ, ਧੀਆਂ ਤੇ ਵਿਆਹੀ ਦੀਆਂ ਵਾ ਵੀ ਚੱਲ ਆਪਣੇ ਘਰ ਸੌਖੀਆਂ ਰਹਿਣ ਤੇ ਚੱਲ ਅਸੀਂ ਵੀ ਭਾਰੇ ਲਾਹ ਤੇ ਅਸੀਂ ਵੀ ਸੌਖੇ ਰਹੀਏ, ਪਰ ਮੈਂ ਇਹ ਸੋਚਿਆ ਵੀ ਧੀ ਵਿਆਹ ਕੇ ਨਾ ਦੂਣੇ ਦੁਖੀ ਹੋ ਗਏ ਅਸੀਂ।
ਉਹ ਤਾਂ ਅੱਗੇ ਹੀ ਭੈਣ ਜੀ ਕਹਿੰਦੇ ਹੁੰਦੇ ਸੋਫੀ ਬੰਦਾ ਰਵੇ ਨਾ ਤੇ ਖੁਸ਼ੀਆਂ ਹੀ ਖੁਸ਼ੀਆਂ। ਜਦੋਂ ਨਸ਼ਿਆਂ ਪੱਤਿਆਂ 'ਚ ਬੰਦਾ ਲੱਗ ਜਾਂਦਾ ਨਾ, ਉਦੋਂ ਨਾਲੇ ਆਪਾਂ ਉਹਦੀ ਵੀ ਜ਼ਿੰਦਗੀ ਬਰਬਾਦ ਤੇ ਜਿਹੜਾ ਲੜ ਲੱਗਿਆ ਹੁੰਦਾ ਉਹਦੀ ਵੀ ਜ਼ਿੰਦਗੀ ਬਰਬਾਦ। ਇਹ ਤਾਂ ਕੋਈ ਮਹਾਰਾਜ ਹੀ ਆ ਮਸਲਾ ਹੱਲ ਕਰੂਗਾ। ਤੇ ਇੱਕ ਸਰਕਾਰਾਂ ਨੇ ਵੀ ਨਸ਼ੇ ਨਾ ਇੰਨੇ ਖੁੱਲੇ ਛੱਡ ਦਿੱਤੇ ਕਿ ਜਿਹੜਾ ਮਰਜ਼ੀ ਖਾਈ ਜਾਓ। ਨਾਲੇ ਇਹੋ ਜਿਹੀ ਮਹਿੰਗਾਈ ਦੇ ਵਿੱਚ ਤੇ ਰਾਸ਼ਨ ਪਾਣੀ ਨਹੀਂ ਪੂਰਾ ਹੁੰਦਾ ਤੇ ਨਸ਼ੇ ਕਿੱਥੋਂ ਕੋਈ ਕਰੂਗਾ?
ਭੈਣ ਜੀ, ਇੱਥੇ ਨਿਆਣੇ ਰਹਿੰਦੇ ਸੀ ਜਦੋਂ ਨਿੱਕੇ ਨਿੱਕੇ ਖੇਡਦੇ ਹੁੰਦੇ ਸੀ, ਕਿਤੇ ਇਹਨਾਂ ਨੇ ਇੰਨੀ ਉਹ ਗੱਲ ਸ਼ੈਤਾਨੀ ਕਰਨੀ, ਇੰਨਾ ਖੇਡਣਾ, ਕੋਈ ਬਲਜੀਤ ਨੇ ਇੰਨਾ ਕੰਮ ਕਰਨਾ ਵੀ ਕੋਈ ਗੱਲ ਕਰਨ ਵਾਲੀ ਨਹੀਂ। ਹੁਣ ਤੇ ਮੇਰੀ ਧੀ ਨਾ ਕੱਖੋਂ ਕੌਡੀ ਹੋਈ ਰੋ ਰੋ ਕੇ ਖਪਣ ਡਈ ਸੀ। ਮੇਰੇ ਕੋਲ ਤੇ ਆਪ ਵੇਖਿਆ ਨਹੀਂ ਗਿਆ ਉੱਥੇ, ਉਹਨੂੰ ਤਾਂ ਹੌਸਲਾ ਦੇ ਆਈ ਆ, ਉਹਨੂੰ ਤਾਂ ਬਥੇਰਾ ਗੁੱਸੇ ਹੋਈ ਆ ਵੀ ਚੱਲ ਕੋਈ ਨਹੀਂ ਆਪਣਾ ਘਰ ਸਾਂਭ, ਘਰ ਸਾਂਭ, ਪਰ ਇਹ ਵੀ ਵੇਖ ਕੇ ਦੁੱਖ ਬੜਾ ਲੱਗਾ ਵਾ ਵੀ ਏਦਾਂ ਹੋਣੀ ਨਹੀਂ ਚਾਹੀਦੀ। ਚਲੋ ਜੇ ਤੁਸੀਂ ਪੀਂਦੇ ਖਾਂਦੇ ਜੇ ਤੇ ਕਾਹਤੋਂ ਹੱਥ ਚੁੱਕਦੇ, ਕਿਉਂ ਮਾਰਦੇ ਜੇ? ਹਾਏ ਹਾਏ, ਉਹਨੂੰ ਤਾਂ ਕਿਤੇ ਫਾਹ ਹੀ ਦੇ ਦੇਣ ਲੱਗਾ ਨਾ ਜਾਂਦੇ ਤੇ ਉਹ ਤਾਂ ਮਰੀ ਵੇਖਣੀ ਸੀ।
ਹਾਏ ਹਾਏ, ਤੇ ਨਹੀਂ ਫਾਹ ਕਿਹੜੀ ਗੱਲੋਂ ਦੇ, ਨਸ਼ਾ ਪੱਤਾ ਕਰਦਾ ਵਾ ਤੂੰ ਪੀ ਕੇ ਤੇ ਤੂੰ ਓਦਾਂ ਆਪਣਾ ਘਰ ਗਿਆ ਤੇ ਉਹਦੇ ਕੋ ਕੀ ਕੱਢਣਾ ਉਹਦੇ ਵਿੱਚੋਂ ਇੰਨੇ ਐਵੇਂ ਇਹੋ ਜਿਹੇ ਕੰਮ ਕਰਦਾ, ਨਾਲੇ ਉਹ ਚੰਗੇ ਲੱਗੀਦਾ ਵਾ, ਰਿਸ਼ਤੇਦਾਰ ਵੀ ਜਾ ਕੇ ਬੁਰੇ ਬਣ ਜਾਂਦਾ ਭੈਣ ਜੀ।
ਕੀ ਪਤਾ ਕੀ ਕੱਢਣਾ ਨਹੀਂ ਉਹਦੀ ਨਾ ਭੈਣ ਜੀ, ਉਹਦੀ ਭੈਣ ਆਈ ਸੀ, ਉਹ ਸੂਟ ਸਾੜ ਤੋਂ ਕੋਈ ਗੱਲ ਹੋਈ ਆ ਤੇ ਇਹੋ ਹੀ ਭੋਗ ਪਾਈ ਜਾਂਦੇ ਸੂਟ ਸੂਟ ਸੂਟ, ਅੱਗ ਲੱਗੇ ਇਹੋ ਜਿਹੇ ਸੂਟਾਂ ਨੂੰ, ਜਿਹੜਾ ਉਹ ਗੱਲ ਕਿਸੇ ਦਾ ਘਰ ਹੀ ਉਜਾੜ ਕੇ ਤੇ ਸੂਟ ਲਏ ਤੇ ਕੀ ਲਏ।
ਨਹੀਂ ਸੂਟ ਅੱਗੇ ਨਹੀਂ ਸੂਟ ਖੜਦੀ ਕਿ ਹੁਣ ਦੂਜਾ ਸੂਟ ਕੋਈ ਹੋਰ ਖੜਨਾ ਸੀ ਤੇ ਉਥੋਂ ਲੈ ਲੈਂਦੀ ਚੁੱਪ ਕਰਕੇ, ਲੜਾਈ ਕਰਕੇ ਕੀ ਫਾਇਦਾ ਸੀ? ਨਾਲੇ ਅਗਲਿਆਂ ਦੇ ਘਰ ਵਾਧੂ ਦਾ ਕਪੱਤ ਪਾ ਕੇ ਗਾਂਹ ਗਈ ਹੋਣੀ ਆ।
ਬੜਾ ਕਪੱਤ ਪਿਆ ਵਾ। ਉਹ ਗੱਲ ਵੀ ਉਹ ਤਾਂ ਪੀਂਦਾ ਹੀ, ਇਹ ਉਹਦੀ ਆਓ ਭਗਤ ਵਿੱਚ ਹੀ ਪੀਣ ਲੱਗ ਪਿਆ, ਨਹੀਂ ਤੇ ਮੇਰੇ ਮਨਜੋਤ ਨੇ ਤਾਂ ਕਦੀ ਮੂੰਹ ਨੂੰ ਨਹੀਂ ਲਾਈ ਹੈਗੀ, ਜਿਹੜੀ ਹੁਣ ਰੱਜ ਕੇ ਉਹਨੂੰ ਪਹਿਲਾਂ ਵੇਖਿਆ ਹਿਸਾਬ ਕਿਤਾਬ, ਜੋ ਲੜਾਈ ਇੰਨੀ ਕੀਤੀ, ਸੜਿਆ ਬਲਿਆ ਜਾਗਤ ਪੀ ਕੇ ਤੇ ਆ ਗਿਆ। ਇਹਨੂੰ ਕੀ ਅਸੀਂ ਸਾਂਭਣਾ ਸੀ ਤੇ ਇਹਨੂੰ ਸਾਂਭਦੀ, ਮੈਂ ਤਾਂ ਮਸਾਂ ਲੈ ਕੇ ਆਈ, ਕਿਸੇ ਨੂੰ ਕਿਸੇ ਤਰ੍ਹਾਂ ਕੀ ਦੱਸਣਾ, ਝੱਗਾ ਚੁੱਕਾ ਤਾਂ ਆਪਣਾ ਹੀ ਢਿੱਡ ਨੰਗਾ ਹੁੰਦਾ।
ਉਹ ਤੇ ਹੈਗਾ ਹੀ ਆ ਭੈਣ ਜੀ, ਹੁਣ ਇਧਰੋਂ ਵੀ ਤੂੰ ਦੁਖੀ ਆ, ਇਹ ਜਦੋਂ ਪੀ ਕੇ ਆ ਜਾਂਦਾ ਇਹ ਸਤਾ ਵਾ, ਜੇ ਉਧਰੋਂ ਆ ਤੇ ਉਧਰੋਂ ਵੀ ਤੈਨੂੰ ਸਤਾ, ਤੂੰ ਤੇ ਦੋਹਰੇ ਦੋਹਰੇ ਫਸ ਗਈ ਆ।
ਬੜਾ ਸਤਾ
ਹੁਣ ਬੰਦਾ ਕੱਲਾ ਟੈਨਸ਼ਨ ਲੈ ਲੈ ਕੀ ਕਰੂ, ਮਰਨਾ ਹੀ ਆ ਉਹਨੇ ਟੈਨਸ਼ਨਾਂ ਲੈ ਲੈ ਕੇ।
ਮਰਨਾ ਹੀ ਆ। ਹੋਰ ਮਾਂ ਪਿਓ ਦਾ ਨਾ ਮਰਦਿਆਂ ਚ ਤੇ ਨਾ ਜਿੰਦਿਆਂ ਚ। ਸਾਰੀ ਉਮਰ ਭੈਣ ਜੀ ਤੁਹਾਡੇ ਸਾਹਮਣੇ ਮੈਂ ਏਦਾਂ ਹੀ ਕੱਢ ਲਈ ਆ, ਪਰ ਇਹ ਵੀ ਚਲੋ ਔਲਾਦ ਚੰਗੀ ਸੀ ਤੇ ਬੜਾ ਸੁੱਖ, ਜਦੋਂ ਇੱਕ ਵਾਰ ਇਹ ਬੜਾ ਸੁੱਖ ਆ, ਵਿਆਹੇ ਕੀ ਮੈਂ ਤਾਂ ਬੜੀ ਤੰਗ ਹੋ ਗਈ ਆਂ। ਜੋ ਉੱਧਰ ਦੀ ਕੋਈ ਇੱਕ ਦਿਨ ਨਹੀਂ ਸੌਖਾ ਲੰਘਦਾ, ਕਦੀ ਉੱਧਰੋਂ ਫੋਨ ਆਉਂਦਾ ਮੈਂ ਔਖੀ ਆ, ਕਦੀ ਇਹ ਦੋਵੇਂ ਜਣੇ ਲੜ ਪੈਂਦੇ ਆ ਤੇ ਦੱਸ ਫੇਰ ਕਿੰਨੀ ਮਾਂ ਨੂੰ ਹੀ ਆ ਨਾ ਮੁਸ਼ਕਲ।
ਆਹੋ, ਇਹ ਟੈਨਸ਼ਨ ਹੈਗੀ। ਮੈਂ ਉੱਥੇ ਮੇਰੀ ਜਾਨ ਸਹਿ ਸਹਿ ਕਰਦੀ ਰਹਿੰਦੀ ਆ ਕਿ ਕਿਤੇ ਇੱਕ ਚੰਗਾ ਹੀ ਸੁਨਾ ਆਵੇ ਕਿਸੇ ਬੰਨਿਓ, ਚੰਗਾ ਹੀ ਸੁਨਾ। ਹਾਰ ਕੇ ਮੈਂ ਆਖਿਆ ਚੱਲ ਮੈਂ ਪਤਾ ਲੈ ਕੇ ਆਵਾਂ ਕੁੜੀ ਦਾ, ਕਿੰਨੇ ਦਿਨਾਂ ਦਾ ਨਾ ਉਹਨੇ ਫੋਨ ਲਾਇਆ ਨਾ ਮੈਂ ਹੀ ਲਾਇਆ, ਤੇ ਮੈਂ ਤਦ ਕਰਕੇ ਆਈ। ਮੈਂ ਕਿਹਾ ਗੁ- ਨਾਲੇ ਗੁਰੂਵਰ ਵੱਲ ਜਾਂਦੀ, ਨਾਲੇ ਵੇਖ ਕੇ ਆਉਂਦੀ ਕੀ ਕਰਦਾ ਵਾ।
ਨਹੀਂ ਨਹੀਂ, ਹੁਣ ਤਾਂ ਬੜੇ ਖੁਸ਼ ਹੀ ਜਿੱਦਣ ਦੀ ਆਈ ਆ, ਨਾ ਪੀਤੀ ਆ ਨਾ ਹੋਰ, ਬੜੇ ਸੋਹਣੇ ਦੋਵੇਂ ਜਣੇ ਰਹਿਣ ਡੇ। ਚਲੋ ਅਸੀਂ ਰੋਟੀ ਪਾਣੀ ਖਾਣ ਡੇ, ਹੱਸਣ ਖੇਡਣ ਡਏ ਆ। ਆਹ ਵਿੱਚ ਕੁੜੀ ਦਾ ਜੱਬ ਪੈ ਗਿਆ। ਇਹ ਤਾਂ ਮਨਪ੍ਰੀਤ ਨੇ ਬਦੋ ਬਦੀ ਮੈਨੂੰ ਨਾਲ ਘੱਲ ਦਿੱਤਾ, ਨਾ ਜਾਂਦੇ ਤੇ ਪਤਾ ਨਹੀਂ ਕੀ ਬਣਨਾ ਸੀ ਕੀ ਨਹੀਂ। ਚਲੋ
ਮੈਂ ਤਾਂ ਅੱਗੇ ਆ ਕੇ ਵੇਖਿਆ, ਮੈਂ ਕਿਹਾ ਘਰ ਦੇ ਵਿੱਚ ਰੌਣਕ ਜੀ ਨਹੀਂ ਹੈਗੀ, ਕਿੱਥੇ ਗਏ? ਤੇ ਮਨਪ੍ਰੀਤ ਕਹਿੰਦੀ ਓਦਾਂ ਗਏ ਆ, ਦੀਦੀ ਕੋ ਗਏ।
ਚੱਲ ਭੈਣ ਜੀ, ਮੈਂ ਤੇ ਆਨੀ ਚੱਲ ਸਾਡੇ ਵੀ ਕੱਖ ਰਹਿ ਗਏ।
ਚਲੋ ਉਹੀ ਨਾ, ਮਹਾਰਾਜ ਇੱਜ਼ਤ ਰੱਖਣ ਵਾਲਾ ਵਾ। ਹੁਣ ਜੇ ਉਹਨੂੰ ਕੁਛ ਹੋ ਜਾਂਦਾ ਤੇ ਫਿਰ ਕੀ ਕਰਨਾ ਸੀ? ਫਿਰ ਦੋਵੇਂ ਘਰ ਹੀ ਮਰ ਜਾਂਦੇ, ਉਹਨੇ ਰੋਟੀ ਪੱਕਣੋਂ ਬੰਦ ਹੋ ਜਾਣਾ ਸੀ, ਉਹਦਾ ਬੂਹਾ ਬੰਦ ਹੋ ਜਾਣਾ ਸੀ, ਤੁਸੀਂ ਇੱਥੇ ਰੋ ਰੋ ਖਪ ਜਾਣਾ ਸੀ। ਕਿਹੜਾ ਬੰਦਾ ਇੱਕ ਵਾਰੀ ਦੁਨੀਆ ਤੋਂ ਚੱਲ ਜਾਂਦਾ ਮੁੜ ਆਇਆ ਕਿਤੇ?
ਭੈਣ ਜੀ, ਪਰ ਇਹ ਨਾ ਉਹਦੀ ਭੂਆ ਨੇ ਕੁਛ ਨੀ ਉਹਦਾ ਸੋਚਿਆ। ਮੈਂ ਨਾ ਤਾਂ ਉਹਨੂੰ ਕੋ ਕਹਿਣ ਜੋਗੀ, ਉਹ ਵੀ ਘਰ ਦੀ ਧੀ ਆ, ਪਰ ਹੁਣ ਮੈਨੂੰ ਅੱਜ ਬੜਾ ਰੋਸ ਆਇਆ ਕਿ ਤੂੰ ਕੀ ਲੱਭਿਆ ਮੇਰੀ ਧੀ ਵਾਸਤੇ, ਕੱਲੀ ਕੱਲੀ ਹੈਗੀ ਸੀ, ਐਡੇ ਲਾਡਾਂ ਚਾਵਾਂ ਨਾਲ ਪਾਲੀ ਸੀ ਤੇ ਤੂੰ ਉਹਨੂੰ ਖੂਹ ਚ ਪਾਤਾ, ਨਾ ਉਹ ਮਰਦਿਆਂ ਚ ਤੇ ਨਾ ਵਿਚਾਰੀ ਜੀਂਦਿਆਂ ਚ।
ਭੂਆ ਨੂੰ ਵੀ ਚਾਹੀਦਾ ਸੀ, ਜੇ ਨਸ਼ਈ ਸੀ ਤੇ ਕਿਤੇ ਹੋਰ ਥਾਂ ਤੇ ਫਾਹ ਲਾਉਂਦੀ ਉਹਦਾ, ਕੀ ਤੁਹਾਨੂੰ ਹੀ ਡੋਬਿਆ। ਹੁਣ ਕੀ ਕਰੇ ਬੰਦਾ? ਉਹ ਘਰ ਦੇ ਵਿੱਚ ਕੀ ਕਹਿੰਦੇ ਹੁੰਦੇ, ਘਰ ਦਾ ਹੀ ਬੰਦਾ ਤੇ ਘਰ ਦਾ ਹੀ ਕਹਿੰਦੇ ਹੁੰਦੇ, ਸਿਆਣਿਆਂ ਨੇ ਕਹਾਵਤ ਪਾਈ ਆ।
ਉਹੀ ਗੱਲ, ਘਰ ਦੀ ਬਿੱਲੀ ਤੇ ਘਰ ਨੂੰ ਹੀ ਮਿਆਉਂ, ਉਹ ਗੱਲ ਹੋ ਗਈ।
ਆਹ ਉਹ ਕੰਮ ਹੋ ਗਿਆ।
ਆਏ ਹਾਏ ਆਏ ਹਾਏ, ਕੰਮ ਕੀ ਕਰਨਾ ਮਨਜੋਤ, ਮੈਂ ਤੇ ਰੈਬਰ ਚੁੱਕਿਆ, ਮੇਰੇ ਤੇ ਲੱਕ ਦੀ ਨਾੜ ਹੀ ਚੜ ਗਈ ਲੱਗਦੀ।
ਕਿੱਥੇ ਮਰ ਗਈਆਂ? ਮਾਂ ਵੱਲ ਵੇਖ ਕੇ ਪੈ ਗਈ ਹੋਣੀ ਆ ਕਿ।
ਚੁੱਪ ਕਰ ਜੋ, ਮੰਮੀ ਆਈ ਆ।
ਤੇ ਮੰਮੀ ਮੇਰੇ ਤੇ ਜੱਜ ਲੱਗੀ ਆ, ਰੋਟੀ ਲਿਆ।
ਮਨਜੋਤ ਹੌਲੀ ਬੋਲੋ ਹਾਂ, ਅੱਗੇ ਤੁਸੀਂ ਕਹਿੰਦੇ ਹੁੰਦੇ ਆ ਕਿ ਮੈਨੂੰ ਮੱਥੇ ਪੱਟ ਵੱਟ ਪਾਉਂਦੀ ਆ ਤੇ ਫਿਰ ਮੈਂ ਬੋਲਦਾ ਵਾਂ। ਅੱਜ ਤੇ ਮੈਂ ਹੱਸ ਕੇ ਵੀ ਮਿਲੀ ਆ ਤੈਨੂੰ।
ਤਾਂ ਲੱਕ ਦੇ ਵੱਟ ਤੇ ਪਾ ਲਿਆ ਵਾ। ਰੋਟੀ ਲਿਆ।
ਦੇ ਆਉਣੀ ਆ।
ਵੇ ਕੀ ਰੌਲਾ ਪਾਇਆ ਤੁਸੀਂ? ਚੁੱਪ ਨਹੀਂ ਰਹਿ ਸਕਦੇ ਤੁਸੀਂ? ਕੀ ਗੱਲ ਵਾ?
ਮੰਮੀ ਸਵੇਰ ਦਾ ਭੁੱਖਾ, ਰੋਟੀ ਮੰਗ ਲਈ, ਹੋਰ ਕੀ ਮੰਗ ਲਿਆ ਵਾ?
ਮੰਮੀ ਪਾਣੀ ਭਰਨ ਗਈ ਤੇ ਪਤਾ ਨੀ ਕੀ ਹੋਇਆ, ਨਾੜ ਤੇ ਨਾੜ ਚੜ ਗਈ, ਉਹ ਜ਼ਿਆਦਾ ਭਰ ਗਿਆ ਸੀਗਾ ਤੇ ਜੇ ਮੈਂ ਆ ਕੇ ਦੱਸਿਆ ਵਾ ਤੇ ਐਵੇਂ ਬੋਲਣ ਡੇ ਆ। ਚੱਲ ਰੋਟੀ ਭੁੱਖ ਲੱਗੀ ਨੀ, ਮੈਂ ਲਿਆਉਣੀ ਰੋਟੀ ਉਹਦੀ।
ਆ ਸੌ
ਇੱਕ ਤਾਂ ਨਾ ਮੈਨੂੰ ਉਧਰੋਂ ਕੁੜੀ ਦਾ ਸਤਾਅ ਵਾ, ਇੱਕ ਮੈਨੂੰ ਤੁਹਾਡਾ ਸਤਾਅ, ਇਹ ਨਹੀਂ ਮੇਰਾ ਮੁੱਕਣਾ ਜਾਂਦਾ।
ਕੀ ਸਤਾਵ? ਮੁੰਡਾ ਚੰਗਾ ਮਿਲਿਆ ਨੀ ਤੈਨੂੰ?
ਮੁੰਡਾ ਬਹੁਤ ਸੋਹਣਾ ਚੰਗਾ ਮਿਲਿਆ, ਵੇਖਾਂ ਕਿਤੇ ਮੁੰਡਾ ਤੇ ਕਿਤੇ ਉਹ ਗੱਲ ਵੀ ਕੋਈ ਗੱਲ ਕਰਨ ਵਾਲੀ ਨਹੀਂ ਮੁੰਡੇ ਦੀ, ਸ਼ਰਮ ਲਾਈ ਮੁੰਡੇ ਨੇ ਵੀ। ਜੇ ਜਵਾਈ ਨੇ ਲਾਈ ਤੇ ਮੁੰਡੇ ਨੇ ਕਿਹੜੀ ਘੱਟ ਲਾਈ ਆ?
ਤੇ ਮੁੰਡਾ ਰੋਟੀ ਵੀ ਨਾ ਮੰਗੇ।
ਉੱਥੇ ਉਹ ਤੇਰੀ ਭੂਆ ਇੱਕ, ਉਹਨੇ ਸਾਡੀ ਜਾਨ ਖਾਧੀ ਆ ਤੇ ਰਹਿੰਦੀ ਖੁੰਦੀ ਤੁਸੀਂ ਖਾ ਲਈ।
ਇਹ ਪਵਾਰੇ ਸਾਡੇ ਬੁੜੀਆਂ ਦੇ ਆ।
ਜਾ ਨੀ ਰੋਟੀ ਦੇ।
ਮੰਮੀ ਭੂਆ ਕੋ ਕਹਿਣ ਡਈ ਆ, ਸਿੱਧੀ ਕਹਿ ਕਿ ਮੇਰੀ ਨਨਾਣ ਚੰਡਾਲ ਵਾ।